A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਬਲਾਕ ਮਾਜਰੀ ਦੇ ਵਿੱਚ ਖੜੇ ਆ ਅਸੀਂ। ਇਹ ਜੋ ਸ਼ਾਪ ਹੈ, ਹਨੀ ਪੀਜ਼ਾ ਸ਼ਾਪ ਹੈ ਤੇ ਇਹ ਤੁਸੀਂ ਲੋਕੇਸ਼ਨ ਦੱਸ ਦਿੰਦੇ ਆ ਤੁਹਾਨੂੰ। ਇਹ ਜਿਹੜੀ ਸੜਕ ਆ ਰਹੀ ਹੈ, ਇਹ ਬਲਾਕ ਮਾਜਰੀ ਤੋਂ ਆ ਰਹੀ ਹੈ ਅਤੇ ਇੱਧਰ ਨੂੰ ਇਹ ਸੜਕ ਸਿਆਲਵਾ ਮਾਜਰੀ ਨੂੰ ਜਾ ਰਹੀ ਹੈ। ਸੋ ਇੱਥੇ ਇਹ ਪੁਲਿਸ ਥਾਣੇ ਦੇ ਨਜ਼ਦੀਕ ਇਹ ਦੁਕਾਨ ਹੈ ਹਨੀ ਪੀਜ਼ਾ। ਤੇ ਆਓ ਆਪਾਂ ਹਨੀ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਇਹਨਾਂ ਦਾ ਕਹਿਣਾ ਤੇ ਜੋ ਜੋ ਇਹ ਸਮਾਨ ਬਣਾਉਂਦੇ ਆ। ਹਾਂਜੀ ਹਨੀ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ।
ਸੋ ਦੀਵਾਲੀ ਵੀ ਲੰਘ ਗਈ ਤੇ ਦੀਵਾਲੀ ਦੀਆਂ ਮੁਬਾਰਕਾਂ ਹਨਾ ਜੀ।
ਹਾਂਜੀ, ਬਹੁਤ ਵਧੀਆ ਰਹੀ ਜੀ, ਮੁਬਾਰਕਾਂ।
ਦੀਵਾਲੀ ਠੀਕ ਰਹੀ ਹੈ ਜੀ?
ਹਾਂਜੀ, ਬਹੁਤ ਵਧੀਆ ਰਹੀ ਜੀ।
ਓਕੇ ਜੀ। ਸੋ ਬਹੁਤ ਵਧੀਆ ਤੁਹਾਡਾ ਇਹ ਜੋ ਸ਼ਾਪ ਹੈ, pizza burger ਕਾਫੀ ਕੁਝ ਤੁਸੀਂ ਬਣਾਉਂਦੇ ਹੋ।
ਹਾਂਜੀ ਹਾਂਜੀ।
ਹਨਾ, ਤੇ ਇਹਦੇ ਬਾਰੇ ਨੌਲੇਜ ਦੇਵੋ, ਕੀ ਕੀ ਤੁਹਾਡੇ ਕੋਲ ਬਣਦਾ ਤੇ ਕਿਵੇਂ ਬਣਦਾ ਹਨਾ?
ਸਾਡੇ ਕੋਲ ਜੀ ਆਲ ਵੈਜ ਹੈ ਜੀ ਪਹਿਲਾਂ ਤਾਂ ਜੀ।
ਆਲ ਵੈਜ ਹੈ?
ਨਾਨ ਵੈਜ ਨਹੀਂ ਹੈਗਾ ਜੀ।
ਓਕੇ।
ਹਾਂਜੀ।
ਹਾਂਜੀ।
ਇਹ 'ਚ ਪੀਜ਼ਾ ਆ ਗਿਆ ਜੀ, ਉਹ ਵੀ ਵੈਜ ਹੀ ਹੈ ਜੀ।
ਜੀ।
ਵੈਜ ਨਹੀਂ ਬਣਾਉਂਦੇ ਹੈਗੇ।
ਹਾਂਜੀ।
ਕਾਫੀ ਤਰ੍ਹਾਂ ਦੇ ਪੀਜ਼ਾ ਬਣਾਉਂਦੇ ਆ।
ਅੱਛਾ ਜੀ।
ਆਫਰ ਵੀ ਚੱਲਦੇ ਰਹਿੰਦੇ ਆ ਜੀ ਪੀਜ਼ੇ ਤੇ ਵੀ। ਨਿਊਡਲ ਵੀ ਆਪਣੇ ਹੈ ਜੀ, momos ਵੀ ਆਪਣੇ ਬਣਾਉਂਦੇ ਆ।
ਹਾਂਜੀ।
ਸਪਰਿੰਗ ਰੋਲ ਵੀ, ਮਨਚੂਰੀਅਨ ਵੀ।
ਹਾਂਜੀ।
ਰੈਡੀਮੇਡ ਨਹੀਂ ਹੁੰਦੇ ਹੈਗੇ ਜੀ।
ਓਕੇ, ਪੈਟੀਆਂ ਵਗੈਰਾ?
ਉਹ ਪੈਟੀ ਸਿੰਪਲ ਹੁੰਦੀ ਹੈ, ਬਾਕੀ ਆਪਾਂ ਗ੍ਰਿਲ ਕਰਕੇ ਆਪਣੀ ਤਿਆਰ ਕਰਕੇ ਦਿੰਦੇ ਜੀ।
ਆਪਣੀ ਤਿਆਰ ਕਰਦੇ ਆ।
ਹਾਂਜੀ।
ਕਿ ਹੋਰ ਕੋਈ ਪੀਣ ਵਾਸਤੇ ਕੋਈ ਡਰਿੰਕ ਕੀ ਹੈ ਆਪਣੇ ਕੋਲ?
ਆਪਣੇ ਕੋਲ ਫਰੈਸ਼ ਕੋਲਡ ਡਰਿੰਕ ਵਗੈਰਾ ਹੁੰਦੀ ਹੈ ਜੀ।
ਅੱਛਾ ਜੀ।
ਤੇ ਫਿਰ ਨਾਲ ਨੂੰ ਸ਼ੇਕ ਵਗੈਰਾ ਵੀ ਹੁੰਦੀ ਹੈ, ਕੇਕ ਵੀ ਹੁੰਦੇ ਹੈ ਜੀ, ਪੇਸਟਰੀ ਵੀ ਹੁੰਦੀ ਹੈ।
ਅੱਛਾ ਜੀ।
ਐਗਲੈਸ ਹੁੰਦੀ ਜੀ।
ਸਾਰਾ ਐਗਲੈਸ ਹੈ?
ਹਾਂਜੀ ਹਾਂਜੀ।
ਜੀ। ਜਿਹੜਾ ਮਤਲਬ ਕਿ ਕਿਸੇ ਨੇ ਮੰਗਵਾਉਣਾ ਘਰੇ ਕੋਈ, ਉਹ ਵੀ ਆਨਲਾਈਨ
ਹਾਂਜੀ, 3 ਕਿਲੋਮੀਟਰ ਦੇ ਅੰਦਰ ਅੰਦਰ।
ਅੱਛਾ ਜੀ।
300-400 ਦਾ ਉੱਪਰ ਆਰਡਰ ਹੋਵੇ, ਫਿਰ ਅਸੀਂ ਘਰੇ ਦੇਣ ਜਾਂਦੇ ਜੀ। ਕੋਈ ਡਿਲੀਵਰੀ ਚਾਰਜ ਨਹੀਂ ਉਹਦਾ ਜੀ।
ਉਹਦਾ ਕੋਈ ਚਾਰਜ ਨਹੀਂ ਹੈਗਾ?
ਨਾ।
3-4 ਕਿਲੋਮੀਟਰ ਦੇ ਵਿੱਚ ਵਿੱਚ ਹੋਵੇ।
ਹਾਂਜੀ ਹਾਂਜੀ।
ਅੱਛਾ ਜੀ। ਤੇ ਇਹ ਜਿਹੜਾ ਸਮਾਨ ਹੈ ਵਿੱਚ ਤੁਸੀਂ ਵਰਤਦੇ ਹੋ, ਇਹ ਕਿੱਥੋਂ ਲਿਆਉਂਦੇ ਹੋ?
ਹਾਂਜੀ,
ਕੋਈ ਫਰੈਸ਼ ਹੁੰਦਾ ਜਾਂ ਕੀ?
ਚੰਡੀਗੜ੍ਹ ਤੋਂ ਆਉਂਦਾ ਜੀ।
ਜਿਹੜੀਆਂ ਸਬਜ਼ੀਆਂ ਉਹ ਕਿੱਦਾਂ ਦੀਆਂ ਹੁੰਦੀਆਂ?
ਤੁਹਾਨੂੰ ਦਿਖਾਉਂਦੇ ਸਬਜ਼ੀਆਂ ਜੀ ਆਪਣੀਆਂ।
ਅੱਛਾ ਜੀ।
ਦੇਖ ਲਓ, ਅੰਦਰ ਸਟੋਰ ਦੇਖ ਲਓ ਸਾਡੇ ਜਾ ਕੇ ਜੀ।
ਅੱਛਾ ਜੀ, ਨਹੀਂ ਕੋਈ ਗੱਲ ਨਹੀਂ, ਦੇਖਣ ਦੀ ਤਾਂ ਕੋਈ ਲੋੜ ਨਹੀਂ।
ਬਾਕੀ ਇਹ ਆਪਣੀ ਕਰੀਮਾਂ ਸੌਸਾਂ ਸਭ ਬ੍ਰਾਂਡ ਦੀਆਂ ਹੁੰਦੀਆਂ ਜੀ।
ਅੱਛਾ ਜੀ।
ਬੀਬਾ ਯੂਜ਼ ਕਰਦੇ। ਟੇਬਲ ਤੇ ਵੀ ਕੱਲੇ ਕੱਲੇ ਦੇ ਬ੍ਰਾਂਡ ਦੀ ਸੌਸ ਦੀ ਬੋਤਲ ਪਈ ਹੋਏਗੀ।
ਅੱਛਾ ਜੀ।
ਲੋਕਲ ਕੋਈ ਨਹੀਂ ਹੋਊਗੀ ਜੀ।
ਓਕੇ।
ਹਾਂਜੀ, ਆਹ ਸਾਡਾ ਸਰਟੀਫਿਕੇਟ ਵਗੈਰਾ ਸਭ ਕੁਝ ਬਣਿਆ ਹੋਇਆ ਜੀ।
ਅੱਛਾ, ਇਹ ਤੁਹਾਡਾ ਸਰਟੀਫਿਕੇਟ ਬਣਿਆ ਹੋਇਆ?
ਹਾਂਜੀ।
ਓਕੇ, ਤੇ ਬਹੁਤ ਵਧੀਆ ਮਤਲਬ ਕਿ ਖਾਣਾ।
ਲੋਕੀ ਸ਼ਿਮਲਾ ਮਿਰਚ ਮਹਿੰਗੀ ਚੱਲਦੀ ਅੱਜ ਕੱਲ੍ਹ, ਸਸਤੀ ਲਿਆਂਦੇ, ਪਰ ਸਾਡੇ ਕੋਲ ਸਾਫ ਸੁਥਰੀ ਹੋਏਗੀ ਜੀ।
ਅੱਛਾ ਜੀ, ਹਾਂ, ਬਿਲਕੁਲ ਆਂਡੇ ਵਰਗੀ ਹੈ।
ਹਾਂਜੀ।
ਸਾਫ ਸੁਥਰੀ।
ਬਾਹਰ 150 ਰੁਪਏ ਕਿਲੋ ਹੈ ਜੀ।
ਅੱਛਾ ਜੀ।
ਅਸੀਂ ਉਹੀ ਚੀਜ਼ ਲੈ ਕੇ ਆਉਂਦੇ ਹਾਂ, 120 ਰੁਪਏ ਕਿਲੋ, 150 ਰੁਪਏ ਕਿਲੋ, ਵਧੀਆ ਚੀਜ਼ ਵਰਤੀ ਦੀ।
ਜੀ ਜੀ ਜੀ, ਸਾਰਾ ਸਮਾਨ ਫਰੈਸ਼ ਹੁੰਦਾ।
ਹਾਂਜੀ।
ਆਪਣੇ ਕੋਲ ਹਾਲ ਵੀ ਬੜਾ ਖੁੱਲਾ ਹੈ, ਤੁਸੀਂ ਦੇਖੋ ਜੀ।
ਹਾਂਜੀ, ਨੀਚੇ ਬੇਸਮੈਂਟ ਵੀ ਹੈਗੀ ਹੈ।
ਅੱਛਾ ਜੀ, ਦੇਖੋ ਜੀ ਕਿੰਨੇ ਵਧੀਆ ਇਹ ਟੇਬਲ ਲੱਗੇ ਹੋਏ ਨੇ, ਸੋਫੇ ਲੱਗੇ ਹੋਏ ਨੇ, ਹਨਾ?
ਹਾਂਜੀ।
ਤੇ ਇਹਨਾਂ ਕੋਲ ਬੇਸਮੈਂਟ ਵੀ ਆ ਗਈ ਹੈ ਤੇ ਆਪਾਂ ਚਲੋ ਬੇਸਮੈਂਟ ਦੇ ਵਿੱਚ ਵੀ ਆਪਾਂ ਨਿਗਾਹ ਮਾਰ ਲੈਂਦੇ ਆ, ਹਨਾ?
ਹਾਂਜੀ, ਆ ਜਾਓ।
ਤੇ ਆਓ ਚੱਲਦੇ ਆ।
ਤੇ ਲਓ ਜੀ, ਇਹ ਹੈ ਬੇਸਮੈਂਟ। ਆਜੋ ਜੀ ਤੇ ਦਿਖਾਈਏ। ਇੱਥੇ ਫਿਰ ਮਤਲਬ ਕਿ ਬੇਸਮੈਂਟ ਦੇ ਵਿੱਚ
ਕੋਈ ਬਰਥਡੇ ਪਾਰਟੀ ਹੁੰਦੀ ਹੈ,
ਕੋਈ ਪਾਰਟੀ ਮਤਲਬ ਹੋ ਜਾਂਦੀ ਹੈ।
ਹਾਂਜੀ।
ਇਹ ਕਿੰਨੇ ਕੁ ਬੰਦਿਆਂ ਦਾ ਅਰੇਂਜਮੈਂਟ ਇੱਥੇ ਹੋ ਜਾਂਦਾ?
25-30 ਬੰਦੇ ਦਾ ਹੋ ਜਾਂਦਾ ਜੀ।
25-30 ਬੰਦਿਆਂ ਦਾ।
ਬਾਕੀ ਉੱਪਰ ਆ ਜਾਂਦੀ ਜੀ।
ਬਾਕੀ ਉੱਪਰ ਹੋ ਜਾਂਦਾ।
ਹਾਂਜੀ।
ਓਕੇ, ਤੇ ਕੋਈ ਵੀ ਪਾਰਟੀ ਹੋਵੇ?
ਹਾਂਜੀ, ਹਾਂਜੀ।
ਜੀ, ਜੀ, ਜੀ।
ਵਿਆਹ ਵੀ ਹੋਏ ਆ ਜੀ ਉਰੇ।
ਵਿਆਹ ਵੀ ਹੋਏ ਆ?
ਹਾਂਜੀ, ਹਾਂਜੀ।
ਤੇ ਦਾਰੂ ਪੀਣੀ ਨਹੀਂ?
ਨਹੀਂ, ਦਾਰੂ ਵਾਲਾ ਕੰਮ ਬੰਦ ਹੈ ਜੀ।
ਉਹ ਬੰਦ ਹੈ, ਮੀਟ ਅੰਡਾ ਵੀ ਬੰਦ ਹੈ।
ਕੈਮਰੇ ਲੱਗੇ ਹੋਏ ਜੀ, ਥਾਣੇ 'ਚ ਰਿਕਾਰਡਿੰਗ ਜਾਂਦੀ ਹੈ।
ਠੀਕ ਹੈ ਜੀ, ਬਹੁਤ ਵਧੀਆ। ਸੋ ਤੁਹਾਡੇ ਬਾਰੇ ਬੜਾ ਸੁਣਿਆ ਸੀਗਾ ਕਿ ਹਨੀ ਪੀਜ਼ਾ ਵਾਲੇ ਬੜੇ ਮਸ਼ਹੂਰ ਹੈ।
ਅਸੀਂ ਦਸਵਾਂ ਦਸੌਂਧ ਵੀ ਕੱਢਦੇ ਆ।
ਹਾਂਜੀ।
ਜਦੋਂ ਸ਼ਹੀਦੀ ਦਿਨ ਚੱਲਦੇ ਹੁੰਦੇ ਆ, ਅਸੀਂ ਲੰਗਰ ਵੀ ਲਾਉਂਦੇ ਆ, ਠੰਡੇ ਦੀ ਛਬੀਲ ਲਾਤੀ, ਕਾਸੀ ਲਾਤੀ।
ਅੱਛਾ ਜੀ।
ਹਰੇਕ ਸਾਲ ਲਾਉਂਦੇ ਆ ਜੀ ਅਸੀਂ।
ਓਕੇ।
ਗੁੜੀਆ ਦਾ ਜਨਮ ਦਿਨ ਵੀ ਹੁੰਦਾ, ਅਸੀਂ ਲਾਉਂਦੇ ਜ਼ਰੂਰ।
ਜਾਣੀ ਦਾਨ ਪੁੰਨ ਵੀ ਕੱਢ ਦਿੰਦੇ ਆ।
ਹਾਂਜੀ, ਜ਼ਰੂਰ ਕੱਢਦੇ ਆ ਜੀ।
ਨਹੀਂ, ਠੀਕ ਹੈ, ਇਹ ਵੀ ਪਰਮਾਤਮਾ ਨਾਲ ਜੁੜ ਕੇ ਹੀ ਸਾਰੇ ਕੰਮ ਹੁੰਦੇ ਆ, ਹਨਾ, ਉਹਦੀ ਰਜ਼ਾ ਦੇ ਵਿੱਚ ਹੀ।
ਹਾਂਜੀ, ਹਾਂਜੀ।
ਤੇ ਹੁਣ ਆਪਣੇ ਦਰਸ਼ਕਾਂ ਨੂੰ ਫਿਰ ਇੱਕ ਵਾਰੀ ਐਡਰੈਸ ਵੀ ਦੱਸ ਦਿਓ ਤੇ ਫੋਨ ਨੰਬਰ ਵੀ ਬੋਲ ਦਿਓ।
ਬਲਾਕ ਮਾਜਰੀ।
ਹਾਂਜੀ।
ਨੀਅਰ ਪੁਲਿਸ ਸਟੇਸ਼ਨ, ਪੰਜਾਂ ਪੀਰਾਂ ਦੇ ਕੋਲ ਜੀ।
ਜੀ।
ਫੋਨ ਨੰਬਰ ਹੈਗਾ 9988888080।
ਜੀ।
ਹਾਂਜੀ।
ਓਕੇ, ਸੋ ਤੁਸੀਂ ਸੁਣੀ ਹੈ ਜੀ ਇਹ ਪੂਰੀ ਜਾਣਕਾਰੀ, ਹਨੀ ਪੀਜ਼ਾ ਹੈ ਜੋ ਬਲਾਕ ਮਾਜਰੀ ਦੇ ਵਿੱਚ, ਤੇ ਤੁਸੀਂ ਵੀ ਆਓ ਇੱਥੇ ਟੇਸਟ ਕਰੋ। ਅਸੀਂ ਵੀ ਅੱਜ ਟੇਸਟ ਕੀਤਾ ਹੈ ਇਹਨਾਂ ਦਾ, ਤਾਂ ਹੀ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਬੜਾ ਅੱਛਾ।
ਇਹ ਸਾਡੀ ਦੁਕਾਨ ਨਹੀਂ ਹੈਗੀ ਜੀ ਇਹ।
ਹਾਂਜੀ।
ਇਹ ਗ੍ਰਾਹਕਾਂ ਦੀ ਹੈ।
ਗ੍ਰਾਹਕਾਂ ਦੀ ਉਹ ਹੈ ਜੀ।
ਦੇਖੋ, ਕਈ ਵਾਰੀ ਆਪਣੇ ਕੋਲ ਗ੍ਰਾਹਕ ਆਂਦਾ, ਮੀਂਹ ਕਣੀ ਪੈਂਦੇ ਹੁੰਦੇ ਆ।
ਹਾਂਜੀ।
ਵੀ ਵੀਰ ਪੈਰ ਗੰਦੇ ਹੋਏ ਵੇ ਜੀ, ਅਸੀਂ ਖੇਤਾਂ ਮਤੇ ਆਏ ਜੀ। ਅਸੀਂ ਅਗਲੇ ਨੂੰ ਕਹੀਦਾ, ਜੇ ਤੁਸੀਂ ਅੰਦਰ ਆਉਂਗੇ, ਹਾਂਜੀ, ਤਾਂ ਹੀ ਸਾਡੇ ਕੰਮ ਚੱਲੂਗਾ ਜੀ। ਜੇ ਅਸੀਂ ਇਕੱਲਾ ਸਫਾਈ ਓ ਰੱਖੀ ਗਏ ਵੀ ਸਾਫ਼ ਰਹੇ ਬਿਲਕੁਲ, ਕਿੱਦਾਂ ਗੰਦਾ ਪੈਰ ਵੀ ਨਾ ਅੰਦਰ ਆਵੇ, ਹੱਥ ਵੀ ਨਾ ਆਵੇ, ਫੇਰ ਤਾਂ ਕਿਹਨੇ ਆਣਾ ਜੀ?
ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ, ਗ੍ਰਾਹਕਾਂ ਨਾਲੇ ਭੋ ਹੈ ਜੀ।
ਹਾਂਜੀ, ਹਾਂ।
ਅਸੀਂ ਪਿੰਡਾਂ 'ਚ ਰਹਿਣੇ ਵਾਲੇ, ਸਾਨੂੰ
ਪਿੰਡਾਂ 'ਚ ਰਹਿਣੇ ਵਾਲੇ ਆ, ਬਿਲਕੁਲ। ਤੇ ਤੁਹਾਡੀ ਇਹ ਵੀ ਬੜੀ ਵਧੀਆ ਗੱਲ ਹੈ ਕਿ ਤੁਸੀਂ ਸਿਰ ਢੱਕ ਕੇ ਆਪਣਾ ਮਤਲਬ ਕਿ ਜਿਹੜਾ ਬਣਾਉਣ ਦਾ ਸਾਰਾ।
ਸਾਡੇ ਜਿਹੜੇ ਕਾਰੀਗਰ ਹੈ।
ਕਾਰੀਗਰ ਕਿੱਥੋਂ ਦੇ ਇਹ ਆਪਣੇ?
ਇਹ ਆਪਣਾ ਜੀ ਹਿਮਾਚਲ ਤੋਂ ਹੈ ਜੀ।
ਅੱਛਾ ਜੀ।
ਉੱਤਰਾਖੰਡ ਪੌੜੀ ਗੜਵਾਲ ਤੋਂ ਹੈ ਜੀ।
ਜੀ।
ਹਾਂਜੀ, ਇੱਕ ਲੋਕਲ ਮੁੰਡਾ ਪੰਜਾਬ ਦਾ ਹੈ ਜੀ।
ਅੱਛਾ ਜੀ।
ਹਾਂਜੀ, ਉਹ ਵੀ ਵਿਚਾਰਾ ਬਹੁਤ ਮਿਹਨਤ ਕਰਦਾ, ਪਾਰਟ ਟਾਈਮ ਆਉਂਦਾ ਸਾਡੇ ਕੋਲ ਸ਼ਾਮ।
ਜੀ, ਜੀ, ਜੀ।
ਉਹ ਪੰਜਾਬੀ ਮੁੰਡਾ ਜੀ।
ਓਕੇ।
ਹਾਂਜੀ।
ਤੇ ਫਿਰ ਹੁਣ ਗ੍ਰਾਹਕਾਂ ਨੂੰ ਕੀ ਕਹੋਗੇ?
ਗ੍ਰਾਹਕਾਂ ਨੂੰ ਇਹੀ ਕਹਿਣਾ ਚਾਹੂੰਗੀ, ਜਿਹੜਾ A DHIMAN channel ਦੀ ਵੀਡੀਓ ਸ਼ੇਅਰ ਕਰੂੰਗਾ ਇਹ, ਉਹਨਾਂ ਵਾਸਤੇ ਕੋਈ ਨਾ ਕੋਈ ਚੀਜ਼ ਦਵਾਂਗੇ ਫ੍ਰੀ, ਚਾਹੇ sandwich ਦਈਏ, ਚਾਹੇ ਨਿਊਡਲ ਦਈਏ, ਚਾਹੇ momos ਦਈਏ, ਆਪਸ਼ਨ ਉਹਨਾਂ ਦੀ ਹੋਏਗੀ ਕੀ ਕਹਾਂਗੇ ਉਹ।
ਹਾਂਜੀ। ਅੱਛਾ ਜੀ।
ਵੀਡੀਓ ਸ਼ੇਅਰ ਕਰਕੇ ਸਾਡੇ ਕੋਲ ਆਓ, ਦਿਖਾਓ।
ਹਾਂਜੀ।
ਅਸੀਂ ਪੱਕਾ ਦਵਾਂਗੇ ਖਾਣੇ ਦੀ।
ਓਕੇ, ਤੇ ਲਓ ਜੀ, ਤੁਸੀਂ ਇਹ ਵੀ ਸੁਣ ਲਿਆ ਕਿ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ ਹੋਊਗੀ, ਕਮੈਂਟ ਲਾਈਕ ਕੀਤਾ ਹੋਊਗਾ, ਉਹਨਾਂ ਨੂੰ ਜੋ ਵੀ ਉਹ ਆਈਟਮ ਖਾਣਗੇ, ਉਹਦੇ ਨਾਲ ਕੁਛ ਨਾ ਕੁਛ ਫ੍ਰੀ ਜ਼ਰੂਰ ਦਿੱਤਾ ਜਾਊਗਾ।
ਹਾਂਜੀ। ਹਾਂਜੀ। ਹਾਂਜੀ, ਹਾਂਜੀ।
ਵਾਹ ਜੀ ਵਾਹ, ਸੋ thank you, ਧੰਨਵਾਦ ਜੀ ਹਨੀ ਜੀ।
ਠੀਕ ਹੈ ਜੀ।
ਤੇ ਓਕੇ।
ਠੀਕ ਹੈ sir.
Thank you, thank you. ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵੀਰ ਜੀ ਕਰਮਪ੍ਰੀਤ ਹੈ ਜੀ।
ਜੀ, ਅੱਜ ਹਨੀ ਪੀਜ਼ਾ ਤੇ ਪਹੁੰਚੇ ਹੋ ਬਲਾਕ ਮਾਜਰੀ।
ਹਾਂਜੀ।
ਤੇ ਕਿਵੇਂ ਲੱਗਦਾ ਤੁਹਾਨੂੰ ਇਹਨਾਂ ਦਾ ਜੋ ਸਮਾਨ ਬਣਾਇਆ ਹੋਇਆ?
ਸਾਨੂੰ ਇਸ ਸ਼ੋਪ ਦਾ ਪੀਜ਼ਾ ਤੇ ਬਹੁਤ ਜ਼ਿਆਦਾ ਟੇਸਟੀ ਹੈ ਤੇ ਅਸੀਂ ਖਮਾਣੋ ਤੋਂ ਅਕਸਰ ਆਉਂਦੇ ਰਹਿੰਦੇ ਹਾਂ ਤੇ ਅਸੀਂ ਇਸ ਸ਼ੋਪ ਤੇ ਹਮੇਸ਼ਾ ਵਿਜ਼ਿਟ ਕਰਦੇ ਹਾਂ ਤੇ ਸਾਨੂੰ ਇਸ ਚੀਜ਼ ਦਾ ਵਧੀਆ ਲੱਗਦਾ ਹੈ। ਅਸੀਂ ਹੋਰ ਵੀ ਖਾ ਕੇ ਦੇਖੀਆਂ ਚੀਜ਼ਾਂ, ਕਾਫੀ ਜ਼ਿਆਦਾ ਟੇਸਟੀ ਹੁੰਦੀਆਂ ਨੇ ਤੇ ਮੈਂ ਤਾਂ ਆਪਣੇ ਪੇਕਿਆਂ ਤੋਂ ਜਦੋਂ ਜਾਂਦੀ ਹਾਂ ਤੇ ਮੈਂ ਜ਼ਰੂਰ ਇੱਥੇ ਆ ਕੇ ਜਾਂਦੀ ਹਾਂ ਤੇ ਆਪਣੀ ਫੈਮਿਲੀ ਨੂੰ ਇਸ ਵਾਰ ਜ਼ਰੂਰ ਲੈ ਕੇ ਆਈ ਹਾਂ ਤੇ ਤੁਸੀਂ ਵੀ ਸਾਰੇ ਆ ਕੇ ਇੱਕ ਵਾਰ ਜ਼ਰੂਰ ਟਰਾਈ ਕਰਿਓ ਤੇ ਇਹਨਾਂ ਦੀ ਹੋਰ ਵੀ ਚੀਜ਼ਾਂ ਕਾਫੀ ਚੰਗੀਆਂ ਨੇ ਤੇ ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਧੰਨਵਾਦ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਗੁੰਮਾ ਮਾਨਕਪੁਰੀ।
ਜੀ, ਤੁਸੀਂ ਅੱਜ ਕਿੱਥੇ ਆਏ?
ਮੈਂ ਗਿਆ ਸੀ ਜੀ ਇੱਧਰ, ਮੈਂ ਆਇਆ ਇਸ ਟਾਈਮ ਖੰਨੇ ਤੋਂ ਜੀ।
ਅੱਛਾ ਜੀ।
ਹਾਂਜੀ, ਤੇ ਜਾਣਾ ਮੈਂ ਪਿੰਜੌਰ ਹੈ।
ਪਿੰਡ ਤੁਹਾਡਾ?
ਪਿੰਜੌਰ ਹੈ ਜੀ, ਮਾਨਕਪੁਰ ਪਿੰਡ ਮੇਰਾ।
ਜੀ।
ਪਿੰਜੌਰ ਦੇ ਨੇੜੇ ਆ।
ਜੀ, ਅੱਜ ਫਿਰ ਇੱਥੇ ਕਿਵੇਂ?
ਇੱਥੇ ਮੈਂ ਇਹ ਹਨੀ ਭਾਜੀ ਦੇ ਕੋਲ ਮੇਰਾ ਜਦ ਵੀ ਮੈਂ ਚੱਕਰ ਇੱਥੇ ਲੱਗਦਾ ਹੈ ਨਾ ਜੀ, ਇੱਥੇ ਜ਼ਰੂਰ ਰੁਕਣਾ।
ਅੱਛਾ ਜੀ।
ਇੱਕ ਵਾਰੀ ਮੈਂ ਇੱਧਰ ਕੰਮ ਕਰਨ ਆਇਆ ਸੀ।
ਹਾਂਜੀ।
ਮੈਨੂੰ ਮਤਲਬ ਕਿ ਮੈਂ ਸੋਚਿਆ ਵੀ ਚਲ ਕੁਝ ਖਾ ਲਈਏ, ਕਿਉਂਕਿ ਇੰਨੀ ਵਧੀਆ ਦੁਕਾਨ ਤੇ ਇੰਨਾ ਵਧੀਆ ਟੇਸਟ ਸੌਦਾ ਚੰਡੀਗੜ੍ਹ ਤੋਂ ਉਰੇ ਕਿਤੇ ਮਿਲਦਾ ਨਹੀਂ। ਠੀਕ ਹੈ ਜੀ, ਹੁਣ ਮੇਰੇ ਮੂੰਹ 'ਚ ਹੁਣ ਵੀ ਪਾਣੀ ਆ ਰਿਹਾ ਉਹਨੂੰ ਚੇਤੇ ਕਰਕੇ।
ਜੀ।
ਹੁਣ ਮੈਂ ਦੇਖ, ਜਦ ਵੀ ਮੈਂ ਇੱਥੇ ਆਉਣਾ, ਮੇਰੀਆਂ ਬੇਟੀਆਂ ਵਿਆਹੀਆਂ ਹੋਈਆਂ ਉੱਧਰ, ਮੈਂ ਜਦ ਵੀ ਇੱਧਰ ਜਾਣਾ ਨਾ ਜੀ, ਤਾਂ ਇਹਨਾਂ ਕੋਲ ਜ਼ਰੂਰ ਰੁਕ ਕੇ ਜਾਣਾ।
ਜੀ। ਜੀ।
ਹੁਣ ਵੀ ਮੈਂ ਤਿੰਨ ਪੀਜ਼ੇ ਇਹਦੇ ਪੈਕ ਕਰਵਾਏ ਆ।
ਜੀ।
ਤੇ ਬੱਚੇ ਮੇਰੇ ਵੈਸੇ ਨਾਲ ਬੈਠੇ ਆ, ਤੇ ਇੱਥੇ ਮੈਂ ਰੁਕ ਕੇ ਜਾਣਾ।
ਜੀ।
ਕੁਆਲਿਟੀ ਸਿਰਫ ਟੇਸਟ ਕਰਕੇ।
ਜੀ।
ਕਿਉਂ ਜੀ, ਨਹੀਂ ਤਾਂ ਦੁਕਾਨਾਂ ਤਾਂ ਹੋਰ ਵੀ ਬਹੁਤ ਆ।
ਜੀ।
ਮੈਂ ਸਿਰਫ ਦੇਖ ਲਿਓ, ਖੰਨੇ ਤੋਂ ਆਉਂਦੇ ਆਉਂਦੇ ਉੱਥੋਂ ਹੀ ਸੋਚ ਕੇ ਚੱਲਿਆ ਵੀ ਜਾਂਦੇ ਵਾਰੀ ਰੁਕਣਾ ਹੀ ਰੁਕਣਾ।
ਜੀ।
ਠੀਕ ਹੈ ਨਾ ਜੀ? ਹਾਂ, ਇੰਨਾ ਵਧੀਆ ਸੌਦਾ ਜੀ ਇਹਨਾਂ ਦਾ, ਕੋਈ ਚੱਕਰ ਨਹੀਂ।
ਜੀ।
ਠੀਕ ਹੈ ਵੀਰ ਜੀ।
ਅੱਛਾ।
ਹਾਂ ਹਾਂ ਜੀ, ਹਾਂ, ਬਸ ਹੋ ਗਏ ਪੈਕ ਜੀ, ਮੈਂ ਤਾਂ ਪਹਿਲਾਂ ਪਿੱਛੇ, ਹਾਂ, ਪੀਜ਼ੇ ਲਏ ਆ ਜੀ।
ਅੱਛਾ ਜੀ।
ਇੱਕ sandwich ਵੀ ਲਿਆ।
ਅੱਛਾ ਜੀ।
ਤੇ ਬਾਕੀ ਫਿਰ ਦੇਖਦੇ ਆ, ਕਿਤੇ ਐ ਨਾ ਠੰਡੇ ਨਾ ਹੋ ਜਾਣ। ਠੀਕ ਹੈ ਜੀ, ਓਕੇ ਜੀ, ਓਕੇ ਜੀ।
ਕੀ ਨਾਮ ਹੈ ਤੁਹਾਡਾ?
ਜੀ, ਦਿਲਰਾਜ ਸਿੰਘ।
ਕਿੱਥੋਂ ਆਏ?
ਜੀ, ਸਾਰੰਗਪੁਰ ਤੋਂ।
ਓਕੇ, ਤੁਸੀਂ ਅੱਜ ਇੱਥੇ ਹਨੀ ਪੀਜ਼ਾ ਦੀ ਦੁਕਾਨ ਤੇ ਆਏ ਹੋ?
ਹਾਂਜੀ।
ਪਹਿਲਾਂ ਵੀ ਇੱਥੇ ਆਉਂਦੇ ਹੋ?
ਹਾਂਜੀ, ਬਹੁਤ ਵਾਰੀ ਆ ਕੇ ਗਏ ਜੀ ਦੋਸਤ ਨਾਲ। ਹਾਂਜੀ।
ਕਿਵੇਂ ਟੇਸਟ ਇਹਨਾਂ ਦਾ?
ਬਹੁਤ ਵਧੀਆ ਜੀ ਲੱਗਦਾ ਸਾਨੂੰ। ਸਾਡਾ ਫੇਵਰੇਟ ਜਗ੍ਹਾ ਉਰੀ ਹੈ। ਅਸੀਂ ਰੋਜ਼ ਹੁਣ ਥੋੜੇ ਦਿਨ ਬਾਅਦ ਅਸੀਂ ਉਰੇ ਆ ਕੇ ਗੇੜਾ ਮਾਰ ਕੇ ਜਾਂਦੇ ਹਾਂ ਜੀ ਖਾਣ।
ਓਕੇ।
ਹਾਂਜੀ।
ਤੇ ਅੱਜ ਕੀ ਖਾ ਰਹੇ ਹੋ?
ਅੱਜ ਜੀ ਬਰਗਰ ਖਾਣ ਆਏ ਹਾਂ।
ਓਕੇ।
ਹਾਂਜੀ।
ਤੇ ਇਹਨਾਂ ਦੀਆਂ ਹੋਰ ਵੀ ਆਈਟਮਾਂ ਖਾਧੀਆਂ ਨੇ?
ਹਾਂਜੀ, ਬਹੁਤ ਟਰਾਈ ਕੀਤੀਆਂ ਜੀ।
ਜੀ, ਕਿਵੇਂ ਆ ਸਾਰੀ ਆਈਟਮ?
ਸਾਰੀ ਬਹੁਤ ਵਧੀਆ ਜੀ ਲੱਗੀ ਸਾਨੂੰ।
ਅੱਛਾ, ਰੇਟ ਦਾ ਕੀ ਕਹੋਗੇ?
ਰੇਟ ਵੀ ਬਹੁਤ ਜਾਇਜ਼ ਰੇਟ ਹੈ, ਬਹੁਤ ਨਾਰਮਲ ਜਿਹਾ ਰੇਟ ਹੈ, ਕੋਈ ਵੀ ਆ ਕੇ ਖਾ ਸਕਦਾ ਜੀ।
ਜੀ।
ਠੀਕ।
ਕੀ ਨਾਮ ਹੈ ਤੁਹਾਡਾ?
ਸਨੀ ਰਾਣਾ ਜੀ।
ਜੀ। ਅੱਜ ਹਨੀ ਪੀਜ਼ਾ ਤੇ ਆਏ ਹੋ, ਕੀ ਲੈਣ ਆਏ ਤੁਸੀਂ?
ਕੇਕ ਲੈਣ ਆਏ, ਬੱਚੇ ਦਾ ਬਰਥਡੇ ਹੈ।
ਓਕੇ।
ਆਪਣਾ ਉਰੀ ਤੇ ਜਾਂਦਾ ਜੀ ਸਾਰਾ ਮਟੀਰੀਅਲ।
ਅੱਛਾ।
ਹਾਂਜੀ, pizza, sandwich, burger, cake, ਹਰ ਪਾਰਟੀ ਪ੍ਰੋਗਰਾਮ, ਬਰਥਡੇ ਸੈਲੀਬ੍ਰੇਟ ਉਰੀ ਤੇ ਜਾਂਦਾ ਜੀ। ਵਧੀਆ ਹੋਲਸੇਲ ਰੇਟ ਤੇ ਕੇਕ, ਵੈਰਾਈਟੀਆਂ ਹਰ ਤਰ੍ਹਾਂ ਦੀ ਮਿਲੂਗੀ ਤੁਹਾਨੂੰ ਉਰੇ। ਇੱਕ ਤੋਂ ਇੱਕ ਤਰ੍ਹਾਂ ਦੀ ਵੈਰਾਈਟੀਆਂ। ਹਨੀ ਵੀਰ ਪਾ, ਹਨੀ ਵੀਰ ਲੋਕਲ ਰਹਿਣੇ ਵਾਲੇ ਮਾਜਰੀ ਦੇ।
ਓਕੇ।
ਪੰਡਤਾਂ ਦੇ ਮੁੰਡੇ ਆ ਜੀ। ਫਰੈਸ਼ ਸਮਾਨ ਹੈ, ਕੋਈ ਐਗਲੈਸ ਕੇਕ ਹੈ ਸਾਰੇ, ਐਗ ਕਿਸੇ ਮਾ ਨਹੀਂ ਹੋਊਗਾ। ਵਧੀਆ ਇੱਕ ਨੰਬਰ ਕੁਆਲਿਟੀ, ਰੇਟ ਵੀ ਜਾਇਜ਼ ਹੈ। ਜਿਹਨੇ ਟੇਸਟ ਕਰਨਾ, ਆ ਕੇ ਟੇਸਟ ਕਰੋ, ਚੈੱਕ ਕਰਕੇ ਦੇਖੋ ਉਰੇ।
ਜਿਹੜੇ ਪੀਜ਼ੇ ਬਰਗਰ ਹੈ, ਉਹਦੇ ਬਾਰੇ ਕੀ ਕਹੋਗੇ?
ਪੀਜ਼ਾ ਜੀ ਵਧੀਆ ਹੈ, ਹਰ ਤਰ੍ਹਾਂ ਦਾ ਪੀਜ਼ਾ ਹੈ। ਜਿਹੋ ਜਿਹਾ ਤੁਸੀਂ ਚਾਹੋਗੇ, ਉਹੋ ਜਿਹਾ ਪੀਜ਼ਾ ਬਣਾ ਦਿੰਦੇ। ਕੋਈ ਐ ਨਹੀਂ ਹੈ ਕਿ ਮਟੀਰੀਅਲ ਬੇਕਾਰ ਯੂਜ਼ ਕਰ ਰਹੇ, ਵਧੀਆ ਕੁਆਲਿਟੀ ਦਾ ਮਟੀਰੀਅਲ ਯੂਜ਼ ਕਰ ਰਹੇ ਹੈ। ਇੱਕ ਨੰਬਰ ਚੀਜ਼ ਬਣਾਉਂਦੇ ਜੀ। ਬਾਕੀ ਤੁਸੀਂ ਟੇਸਟ ਕਰਵਾ ਕੇ ਇੱਕ ਵਾਰ, ਤਾਂ ਪਤਾ ਲੱਗੂਗਾ ਤੁਹਾਨੂੰ। ਹਨੀ ਪੀਜ਼ਾ, ਬਲਾਕ ਮਾਜਰੀ।
ਕੀ ਨਾਮ ਹੈ ਜੀ ਆਪਣਾ?
ਨਰਿੰਦਰ ਸਿੰਘ ਜੀ।
ਜੀ, ਇਹ ਕਿੱਥੋਂ ਆਏ ਤੁਸੀਂ?
ਖੇੜੇ ਤੋਂ ਆਏ ਜੀ।
ਓਕੇ, ਕੀ ਕਹੋਗੇ ਜੀ, ਅੱਜ ਜੋ ਹਨੀ ਦੀ ਦੁਕਾਨ ਤੇ ਆਏ ਹੋ?
ਹਾਂਜੀ ਹਾਂ, ਬਹੁਤ ਵਧੀਆ ਜੀ ਕੰਮ ਇਹਨਾਂ ਦਾ ਜੀ, ਬਹੁਤ ਦੇਰ ਤੋਂ ਚੱਲ ਰਿਹਾ ਜੀ।
ਹਾਂਜੀ।
ਜੀ, ਬਹੁਤ ਵਧੀਆ ਸਾਫ ਸੁਥਰਾ ਕੰਮ ਰੱਖਦੇ ਜੀ ਇਹ।
ਜੀ।
ਹਾਂਜੀ, ਬਾਬੇ ਦਾਦਿਆਂ ਦੇ ਨਾ ਇਹ ਆਪਣੀ ਬਣੀ ਵੀ ਵਾਧੂ। ਹਾਂਜੀ।
ਟੇਸਟ ਕਿਵੇਂ ਹੈ ਇਹਨਾਂ ਦਾ?
ਟੇਸਟ ਬਹੁਤ ਵਧੀਆ ਜੀ।
ਹਾਂਜੀ।
ਹਾਂਜੀ।
ਤੇ ਤੁਸੀਂ ਅੱਜ ਕੀ ਲਿਆ ਇਹਨਾਂ ਤੋਂ?
ਅੱਜ ਮਲਾਈ ਚਾਪ ਲੈਣ ਆਏ ਸੀ ਜੀ।
ਅੱਛਾ ਜੀ।
ਹਾਂਜੀ, ਅਸੀਂ ਤਾਂ ਫੋਨ ਤੇ ਇਹਨਾਂ ਨੂੰ ਕਰਾ ਦਈਦਾ, ਜਦੇ ਵਿਚਾਰੇ ਕਰ ਦਿੰਦੇ ਆ, ਆ ਕੇ ਲੈ ਜੀਦਾ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਕਦੇ ਬੈਠ ਕੇ ਵੀ ਖਾਧਾ ਇੱਥੇ?
ਹਾਂਜੀ ਹਾਂ, ਬੇਟੇ ਬੂਟੇ ਨੇ ਕਈ ਵਾਰ ਬੈਠ ਕੇ ਖਾਧਾ, ਅਸੀਂ ਤਾਂ ਘੱਟ ਵੱਧ ਜੀ, ਤੁਹਾਨੂੰ ਪਤਾ ਜੀ।
ਬੱਚੇ ਆ ਜਾਂਦੇ ਆ?
ਹਾਂਜੀ, ਹਾਂਜੀ, ਬੱਚੇ ਆਉਂਦੇ ਜੀ।
ਜੀ। ਹਾਂਜੀ। ਤੇ ਕੀ ਕਹੋਗੇ ਫਿਰ ਇਹਨਾਂ ਬਾਰੇ?
ਬਹੁਤ ਵਧੀਆ ਜੀ ਕੰਮ ਇਹਨਾਂ ਦਾ।
ਗਾਹਕ ਨੂੰ ਕੀ ਕਹੋਗੇ?
ਗਾਹਕ ਕੋਲ ਆਓ ਜੀ, ਬਹੁਤ ਵਧੀਆ ਕੰਮ ਹੈ ਜੀ ਉਰੇ, ਕੋਈ ਰੇਟ ਨਹੀਂ ਵੱਧ ਹੈਗਾ, ਸਾਫ ਸੁਥਰੀ ਚੀਜ਼ ਹੈ ਜੀ।
ਜੀ।
ਹਾਂਜੀ।
Thank you.